ਮੇਰੇ ਸਾਈਂ, ਮੇਰੇ ਸਾਈਂ, ਸਾਈਂ। ਮੇਰੇ ਸਾਈਂ, ਮੇਰੇ ਸਾਈਂ, ਮੇਰੇ ਸਾਈਂ, ਮੇਰੇ ਸਾਈਂ, ਮੇਰੇ ਸਾਈਂ।
ਪ੍ਰਧਾਨ ਕੌਣ ਆ ਤੁਹਾਡਾ? ਗੁਲਾਬ ਗੁਲਾਬੀ। ਇਹ ਚ ਬੋਲ ਪੂ ਕੈਮਰੇ ਚ। ਬਸ ਦੱਸ ਦੂਗਾ ਬਾਬੇ ਬਾਰੇ, ਜਿਸੇ ਆ ਨਗਰ ਕੀਰਤਨ ਕੱਢ ਰਹੇ ਹੈਗੇ, ਇਹਦੇ ਬਾਰੇ ਦੱਸ।
ਉਹ ਆਪਾਂ ਹੀ ਕਰਦੇ ਆ, ਉਹਨੂੰ ਬੁਲਾ ਲਿਆ।
ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਦਾ ਜਨਮ ਦਿਹਾੜਾ ਅਸੀਂ ਪੂਰੇ ਹੀ ਧੂਮਧਾਮ ਨਾਲ ਮਨਾ ਰਹੇ ਹਾਂ। ਅੱਜ ਹੀ ਨਗਰ ਕੀਰਤਨ ਕੱਢ ਰਹੇ ਹਾਂ। ਬਾਰਾਂ ਤਰੀਕ ਨੂੰ ਭੋਗ ਪਾਏ ਜਾਣਗੇ ਚਾਰ ਤੇ ਪੰਜ ਨੰਬਰ ਵਾਰਡ ਚ ਭੀਖੀ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਹੁੰਮ ਹੁਮਾ ਕੇ ਪਹੁੰਚੋ ਤੇ ਲੰਗਰ ਅਟੁੱਟ ਵਰਤੇਗਾ।
ਹਾਂਜੀ ਬਾਬਾ ਜੀ।
ਹਾਂਜੀ ਬਾਬਾ ਜੀ।
ਅੱਜ ਦੇ ਸਮਾਗਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਤਿਕਾਰਯੋਗ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਅੱਜ ਦਾ ਮਹਾਨ ਨਗਰ ਕੀਰਤਨ ਹੈ, ਸਾਰੇ ਨਗਰ ਨਿਵਾਸੀ, ਸ਼ਹਿਰ ਨਿਵਾਸੀ, ਵਾਰਡ ਨੰਬਰ ਚਾਰ ਅਤੇ ਪੰਜ ਦੀ ਮੁਹੱਲੇ ਦੀ ਸਮੂਹ ਸੰਗਤ, ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਦਿਹਾੜੇ ਮਨਾਏ ਜਾ ਰਹੇ ਨੇ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਅੱਜ ਪਹਿਲੇ ਦਿਨ ਦਸ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਬਾਬਾ ਜੀ ਦਾ ਪਾਵਨ ਸਥਾਨ ਜੋ ਵਾਰਡ ਨੰਬਰ ਚਾਰ ਪੰਜ ਦੇ ਵਿੱਚ ਬਾਬਾ ਜੀ ਦਾ ਮੰਦਿਰ ਬਣਿਆ ਹੈ, ਉੱਥੇ ਪ੍ਰਕਾਸ਼ ਕੀਤੇ ਗਏ ਨੇ। ਉਪਰੰਤ ਸਵੇਰੇ ਦਸ ਵਜੇ ਨਗਰ ਕੀਰਤਨ ਰਵਾਨਾ ਹੋਇਆ, ਜੋ ਨਗਰ ਦੀ ਪਰਿਕਰਮਾ ਕਰਦਾ ਹੋਇਆ ਅੱਜ ਜੋ ਘੁਮਾਣ ਸੂਬੇ ਦੇ ਉੱਤੇ ਬਾਬਾ ਵਿਸ਼ਵਕਰਮਾ ਜੀ ਦਾ ਗੁਰਦੁਆਰਾ ਸਾਹਿਬ ਹੈ, ਇੱਥੇ ਪਹੁੰਚਿਆ ਹੈ। ਸੰਗਤਾਂ ਵੱਲੋਂ ਬਹੁਤ ਸੰਗਤਾਂ ਦਾ ਮਾਨ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਜੋ ਸਾਡੇ ਪ੍ਰੈਸ ਰਿਪੋਰਟਰ ਭਾਈ ਜਗਰਾਜ ਸਿੰਘ ਜੀ, ਗੁਰਮੁਖ ਪਿਆਰੇ ਭਾਈ ਪ੍ਰਦੀਪ ਸਿੰਘ ਜੀ, ਹੋਰ ਸਾਡੇ ਸਤਿਕਾਰਯੋਗ ਵੀਰ ਪਹੁੰਚੇ ਨੇ, ਸਾਰਿਆਂ ਦਾ ਹੀ ਭਾਈ ਧੰਨਵਾਦ ਕੀਤਾ ਜਾਂਦਾ। ਅੱਜ ਦੇ ਇਸ ਮਹਾਨ ਨਗਰ ਕੀਰਤਨ ਦੀ ਸ੍ਰੀ ਗੁਰੂ ਰਵਿਦਾਸ ਜੀਆਂ ਦੀ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਅੱਜ ਦਸ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਤੇ ਸਾਧ ਸੰਗਤ ਜਿਨ੍ਹਾਂ ਦੀ ਬਾਰਾਂ ਤਰੀਕ ਨੂੰ ਭੋਗ ਪੈਣਗੇ। ਇਸ ਮੌਕੇ ਤੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਇਹਦੇ ਵਿੱਚ ਖਾਸ ਕਰਕੇ ਸਾਡੇ ਸਾਰੇ ਪ੍ਰੈਸ ਰਿਪੋਰਟਰ ਵੀਰਾਂ ਦਾ ਬਹੁਤ ਵੱਡਾ ਯੋਗਦਾਨ, ਮੈਂ ਉਹਨਾਂ ਦਾ ਸਾਰਿਆਂ ਦਾ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਯੋਗਦਾਨ ਪਾਇਆ, ਸੇਵਾ ਕੀਤੀ ਹੈ। ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਦੇਖ ਦੀਵਾ ਪੁਰ ਤੇਰਾ, ਪੂਰਨ ਕਾਰਨ ਹੋਏ ਪ੍ਰਭ ਮੇਰਾ।
In this day and age, Twitter is the easiest way to get attention. You gotta be responsible.
Family on me, family on three. One, two, three. Family.